ਆਹ ਧੀ ਦੀ ਨਾ ਹਿੰਮਤ ਦੇਖੋ, ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ ਨਾ ਗੋਲ ਗੱਪੇ ਵੇਚ ਰਹੀ ਹੈ ਯਾਰ। ਤੇ ਦੇਖੋ ਹੌਸਲਾ, ਬੁਲਟ ਤੇ ਆਉਂਦੀ ਹੈ। ਇਸ ਕੁੜੀ ਨੂੰ ਦੇਖ ਕੇ ਨਾ ਮੁੰਡਿਆਂ ਨਾਲੋਂ ਤਾਂ ਕੁੜੀਆਂ ਯਾਰ ਅੱਗੇ ਹੈ ਯਾਰ। ਇਸ ਧੀ ਨੇ ਨਾ ਬਹੁਤ ਮਾੜੇ ਹਾਲ ਦੇਖੇ ਹੋਣਗੇ ਗਰੀਬੀ ਦੇ ਵਿੱਚ। ਦੇਖੋ, ਆਪਣੇ ਪਰਿਵਾਰ ਦੀ ਮਜਬੂਰੀ ਸਮਝ ਕੇ ਨਾ ਆਪਦਾ ਕੰਮ ਤੋਰ ਲਿਆ ਗੋਲ ਗੱਪੇ ਵੇਚਣ ਦਾ ਯਾਰ। ਦੇਖੋ, ਇਸ ਧੀ ਨੇ ਆਪਦੀ ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਦੇਖੋ ਆਪਣੇ ਪਰਿਵਾਰ ਦੇ ਨਾਲ ਨਾ ਸਾਥ ਦੇ ਰਹੀ ਹੈ ਇਹ ਧੀ। ਕਿੰਨਾ ਹੌਸਲਾ ਯਾਰ ਇਸ ਧੀ ਨੂੰ। ਧੀਆਂ ਘਰ ਦੀ ਗਰੀਬੀ ਚੱਕ ਦਿੰਦੀਆਂ ਨੇ ਜਦੋਂ ਮਾੜੇ ਹਾਲਾਤ ਦੇਖਦੀਆਂ ਨੇ। ਜ਼ਰੂਰੀ ਨਹੀਂ ਹੁੰਦਾ ਵੀ ਮਾਂ ਪਿਓ ਨੂੰ ਵੱਧ ਪੜ੍ਹੀਆਂ ਕੁੜੀਆਂ ਸੁੱਖ ਦੇਣਗੀਆਂ ਯਾਰ। ਚੰਗੇ ਸੰਸਕਾਰ ਦਿੱਤੇ ਹੁੰਦੇ ਨਾ, ਉਹੀ ਕੁੜੀਆਂ ਮਾਂ ਪਿਓ ਦਾ ਦੁੱਖ ਸੁੱਖ ਸਮਝਦੀਆਂ ਨੇ। ਜਦੋਂ ਮਾਂ ਪਿਓ ਆਪਣੀ ਧੀ ਨੂੰ ਦੇਖਦਾ ਹੋਊ ਨਾ, ਤਾਂ ਕਿੰਨਾ ਮਾਣ ਮਹਿਸੂਸ ਹੁੰਦਾ ਹੋਣਾ ਯਾਰ, ਵੀ ਮੁੰਡਿਆਂ ਦੇ ਨਾਲੋਂ ਵੱਧ ਕਰਦੀ ਹੈ ਮੇਰੀ ਧੀ ਕੰਮ। ਵਾਹਿਗੁਰੂ ਇਸ ਧੀ ਨੂੰ ਮਿਹਨਤ ਕਰਨ ਦੇ ਲਈ ਨਾ ਹਿੰਮਤ ਦੇਈ ਰੱਖੇ। ਤੇ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।